ਸੋਸ਼ਲ ਮੀਡੀਆ ਚੱਲ ਰਿਹਾ, ਹੋਰ ਖਬਰਾਂ ਦਾ ਚੱਲ ਰਿਹਾ, ਕੀ ਕੀ ਰਾਜ ਕੀ ਹੈ? ਕਿਆ ਲੋਕਾਂ ਦਾ ਇਹਨਾਂ ਨੂੰ ਭਰੋਸਾ ਨਹੀਂ ਹੈਗਾ?
ਆਪ ਵਿਕੇ ਹੋਣ ਉਮੀਦਵਾਰ, ਉਹ ਵਿਕੇ ਹੋਏ ਬੰਦਿਆਂ ਦੀ ਭਾਲ ਕਰਦੇ ਆ। ਪਰੰਤੂ ਸਭ ਤੋਂ ਵੱਡੀ ਗੱਲ ਇਹ ਆ ਕਿ ਬੰਦੇ ਟਿਕਾਣੇ ਕਿੱਥੇ ਆ? ਜਿਹੜਾ ਮਾਹੌਲ ਹੈ, ਉਹ ਬੜਾ ਇੱਕ ਸਖਤ ਟੱਕਰ ਵਾਲਾ ਦਿਖਾਈ ਦੇ ਰਿਹਾ। ਇਸ 'ਚ ਕਿਤੇ ਨਹੀਂ ਕਿਹਾ ਜਾ ਸਕਦਾ ਕਿਸੇ ਦੀ ਜਿੱਤ ਹੋਏਗੀ, ਕਿਸੇ ਦੀ ਹਾਰ ਹੋਏਗੀ। ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਹੁਣ ਜਿਵੇਂ ਡਾਕਟਰ ਗਾਂਧੀ ਨੂੰ ਹਾਈਜੈਕ ਕਰ ਲਿਆ ਕਾਂਗਰਸ ਨੇ।
ਪਰ ਜਿਹੜੇ ਫੀਲਡ 'ਚ ਕੰਮ ਕਰਦੇ ਪੱਤਰਕਾਰ ਹੈ, ਉਹ ਹੋਰ ਹੈ, ਆਫਿਸ 'ਚ ਫੀਲਡ 'ਚ ਕੰਮ ਕਰਦੇ ਆ, ਉਹ ਹੋਰ ਹੈ। ਜਿਹੜੇ ਇੱਕ ਠੇਕੇ ਲੈਣ ਵਾਲਾ ਜਿਹੜਾ ਚੱਲ ਰਿਹਾ ਨਾ ਅੱਜ ਕੱਲ੍ਹ, ਦੇਖੋ ਤੁਸੀਂ ਵੀ ਮਾਰਕੀਟ 'ਚੋਂ, ਅਸੀਂ ਵੀ ਫੀਲਡ 'ਚ ਫਿਰਦੇ ਹਾਂ, ਹਰ ਇੱਕ ਕਹਿੰਦਾ ਵੀ ਪੰਜ ਪੰਜ ਬੰਦੇ ਬਣ ਕੇ ਠੇਕੇ ਦੇ ਦਿੰਦੇ ਆ।
ਸਾਡੇ ਇਸ ਸਿਸਟਮ ਦੇ ਵਿੱਚ ਇਹੋ ਜਿਹੀਆਂ ਭੇਡਾਂ ਕਾਲੀਆਂ ਆ ਗਈਆਂ ਜਿਨ੍ਹਾਂ ਨੇ ਠੇਕੇਦਾਰੀ ਸਿਸਟਮ ਸ਼ੁਰੂ ਕਰ ਦਿੱਤਾ। ਕੁਝ ਲੋਕ ਤਾਂ ਸਿਰਫ ਪਾਰਟੀਆਂ ਤੱਕ ਸੀਮਿਤ ਰਹਿ ਜਾਂਦੇ, ਤੁਹਾਡੇ ਮੇਰੇ ਵਰਗੇ ਹੋਟਲਾਂ ਦੇ ਵਿੱਚ, ਕਿ ਉਹਨਾਂ ਨੂੰ ਬੁਲਾਇਆ ਜਾਂਦਾ ਇਲੈਕਸ਼ਨ ਤੋਂ 2 ਦਿਨ ਪਹਿਲਾਂ, ਰੋਟੀ ਪਾਣੀ ਖਵਾ ਕੇ ਉਹਨਾਂ ਨੂੰ ਉੱਥੇ ਟਿਕਾ ਲਿਆ ਜਾਂਦਾ ਹੈ, ਕਿਉਂਕਿ ਉਹਨਾਂ ਦੀ ਮਾਰ ਹੀ ਉਨੀ ਕੁ ਹੁੰਦੀ ਹੈ। ਉਹ ਕਹਿੰਦੇ ਕਿ ਇਹ ਤਾਂ ਇੱਥੇ ਤੱਕ ਟਿਕਣ ਜੋਗੇ ਆ, ਪਰੰਤੂ ਜਿਹੜਾ ਅਸਲੀ ਮਲਾਈ ਹੁੰਦੀ ਹੈ, ਉਹ ਕਿਸੇ ਹੋਰ ਪਾਸੇ ਜਾ ਚੁੱਕੀ ਹੁੰਦੀ ਹੈ। ਮੰਨ ਲਓ ਕਿ ਹੁਣ ਡਾਕਟਰ ਗਾਂਧੀ ਨੇ ਕੋਈ ਵੱਡਾ ਪੈਕੇਜ ਰੱਖ ਦਿੱਤਾ ਹੋਏਗਾ ਕਿ ਯਾਰ ਤੁਸੀਂ ਜਿਹਨੂੰ ਮੀਟਿੰਗ ਦੇਣਾ ਬਲਾਜ ਕਰ ਦਿਓ, ਪਰੰਤੂ ਉਹਦੇ ਅੱਗੇ ਕਾਂਗਰਸੀ ਲੱਗੇ, ਅਗਲੇ ਕਹਿੰਦੇ ਅਸੀਂ ਪੱਤਰਕਾਰਾਂ ਦੇ ਸਹਾਰੇ ਆਪਣਾ ਕੱਢ ਲਾਂਗੇ। ਜੋ ਤਿੰਨ ਤਿੰਨ ਉਹਨਾਂ ਨੂੰ ਦੇ ਰਹੇ, 10-10 ਆਪ ਖਾ ਰਹੇ ਆ, ਖਬਰੇ 50-50 ਖਾ ਰਹੇ ਹੋਣ। ਖਬਰੇ ਜਿਹੜੀ ਲਿਸਟ ਉਹਨਾਂ ਨੇ ਬਣਾਈ ਹੋਵੇ, 10-10 ਲੱਖ ਦੀ, 20-20 ਲੱਖ ਦੀ ਤੁਹਾਡੀ ਬੋਲੀ ਲੱਗੀ ਹੋਵੇ, ਤੁਸੀਂ 3000 ਲੈ ਕੇ ਚਲੇ ਗਏ। ਇਹ ਲੋਕ ਤਾਂ ਤੁਹਾਨੂੰ ਖਰੀਦਣ ਲਈ ਹਮੇਸ਼ਾ ਆਉਂਦੇ ਆ। ਇਹ ਤੁਸੀਂ ਆਪਣਾ ਪੈਮਾਨਾ ਤੈਅ ਕਰਨਾ ਕਿ ਵਿਕਣਾ ਹੈ ਜਾਂ ਨਹੀਂ ਵਿਕਣਾ। ਵਿਕਦੇ ਤਾਂ ਇੱਥੇ ਬਾਜ਼ਾਰ 'ਚ ਹਰ ਚੀਜ਼ ਹੈ, ਹਰ ਚੀਜ਼ ਵਿਕਦੀ ਰਹੇਗੀ, ਪਰ ਕਹਿਣ ਦਾ ਭਾਵ ਕਿ ਇੰਨਾ ਕੁ ਜ਼ਮੀਰ ਰੱਖੋਗੇ, ਇਸ ਢੰਗ ਨਾਲ ਵਿਕੋ ਕਿ ਤੁਹਾਡਾ ਭਾਅ ਸੋਨੇ ਦੇ ਰੇਟ ਵਿਕੇ, ਤੁਹਾਡੇ ਵਿਕੇ ਦਾ ਪਤਾ ਲੱਗੇ ਕਿ ਤੁਸੀਂ ਵਿਕੇ ਹੋ। ਇਹ 3-3 ਹਜ਼ਾਰ ਤੇ 2-2 ਹਜ਼ਾਰ ਤੇ ਬੋਲੀਆਂ ਪਾਉਣ ਵਾਲੇ, 10-10 ਹਜ਼ਾਰ ਤੇ ਬੋਲੀਆਂ ਪਾਉਣ ਵਾਲੇ, ਉਹ ਇੱਦਾਂ ਸਾਡੀ ਖਰੀਦੋ ਫਰੋਖਤ ਨਹੀਂ ਕਰ ਸਕਦੇ। ਅਜਿਹੀ ਖਰੀਦੋ ਫਰੋਖਤ ਕਰਕੇ ਨਤੀਜੇ ਨਹੀਂ ਬਦਲੇ ਜਾ ਸਕਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਚਰਨਜੀਤ ਜੋਸ਼ੀ। ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਜਿਹੜੀਆਂ ਕਿ ਪੈ ਵੀ ਰਹੀਆਂ ਨੇ ਤੇ ਪੰਜਾਬ ਦੇ ਵਿੱਚ 1 ਜੂਨ ਨੂੰ ਵੋਟਾਂ ਨੇ, ਪਰ ਸਾਡੇ ਨਾਲ ਨੇ ਅੱਜ ਸੀਨੀਅਰ ਪੱਤਰਕਾਰ ਕੰਵਰ ਸਿੰਘ ਬੇਦੀ ਜੀ। ਅਸੀਂ ਇਹਨਾਂ ਨੂੰ, ਬੇਦੀ ਸਾਹਿਬ, ਤੁਹਾਡਾ ਵੀ ਤਜਰਬਾ ਪੱਤਰਕਾਰੀ ਦੇ ਵਿੱਚ ਬਹੁਤ ਹੈਗਾ। ਜਿਹੜੇ ਉਮੀਦਵਾਰ ਹੈਗੇ ਆ, ਇਹ ਵੋਟਰਾਂ ਨੂੰ ਤਾਂ ਖਿੱਚਦੇ ਹੀ ਖਿੱਚਦੇ ਆ, ਸੋਸ਼ਲ ਮੀਡੀਆ ਚੱਲ ਰਿਹਾ, ਹੋਰ ਖਬਰਾਂ ਦਾ ਚੱਲ ਰਿਹਾ, ਕੀ ਕੀ ਰਾਜ ਕੀ ਹੈ? ਕਿਆ ਲੋਕਾਂ ਦਾ ਇਹਨਾਂ ਨੂੰ ਭਰੋਸਾ ਨਹੀਂ ਹੈਗਾ ਜਾਂ ਇਹਨਾਂ ਨੂੰ ਪ੍ਰਚਾਰ ਜਾਂ ਖਬਰਾਂ ਲਗਵਾ ਕੇ ਭਰੋਸਾ ਹੈ?
ਜੋਸ਼ੀ ਜੀ, ਲੰਮੇ ਸਮੇਂ ਤੋਂ ਬਹੁਤ ਵੱਡਾ ਰੁਝਾਨ ਹੈ ਸਿਆਸਤ ਦੇ ਵਿੱਚ। ਜਦੋਂ ਜਦੋਂ ਚੋਣਾਂ ਹੁੰਦੀਆਂ ਨੇ ਤਾਂ ਇਹ ਅਕਸਰ ਹੀ ਦੇਖਣ ਦੇ ਵਿੱਚ ਆਉਂਦਾ ਕਿ ਇੱਕ ਹਾਰ ਦਾ ਡਰ ਹਰ ਉਮੀਦਵਾਰ ਦੇ ਅੰਦਰ ਹੁੰਦਾ ਹੈ। ਉਹ ਹਾਰ ਦੇ ਡਰ ਦੇ ਕਾਰਨ ਇਹ ਕਹਿ ਸਕਦੇ ਹਾਂ ਕਿ ਜਿਹੜੇ ਆਪ ਵਿਕੇ ਹੋਣ ਉਮੀਦਵਾਰ, ਉਹ ਵਿਕੇ ਹੋਏ ਬੰਦਿਆਂ ਦੀ ਭਾਲ ਕਰਦੇ ਆ। ਤੇ ਸੋਸ਼ਲ ਮੀਡੀਆ ਹੋਣ ਕਰਕੇ ਇੱਕ ਟੈਕਨੀਕਲ ਯੁੱਗ ਜਦੋਂ ਆ ਗਿਆ ਤਾਂ ਉਹਦੇ ਨਾਲ ਇੱਕ ਜਿਹੜੇ ਵਿਊ ਦਾ ਰੁਝਾਨ ਜਿਹੜਾ ਉਹ ਵੀ ਦਿਖਾਈ ਦੇ ਰਿਹਾ। ਪਰੰਤੂ ਸਭ ਤੋਂ ਵੱਡੀ ਗੱਲ ਇਹ ਹੈ ਕਿ ਬੰਦੇ ਟਿਕਾਣੇ ਕਿੱਥੇ ਹੈ, ਬੰਦਿਆਂ ਦਾ ਜਿਹੜਾ ਇੱਕ ਇਹ ਦੇਖਣਾ ਕਿ ਇਹਦਾ ਲੈਵਲ ਕੀ ਹੈ, ਉਸ ਲੈਵਲ ਦੇ ਹਿਸਾਬ ਨਾਲ ਬੰਦੇ ਖਰੀਦ ਲਏ ਜਾਂਦੇ ਆ, ਖਰੀਦੋ ਫਰੋਖਤ ਕੀਤੀ ਜਾਂਦੀ ਹੈ, ਇੱਕ ਪੂਰਾ ਤਾਮ ਚਮਾਮ ਜਿਹੜਾ ਹੈ ਕੀਤਾ ਜਾਂਦਾ। ਪਰੰਤੂ ਇਹਦੇ ਵਿੱਚ ਦੋ ਤਿੰਨ ਲੋਬੀਆਂ ਨੇ। ਇੱਕ ਤਾਂ ਉਹ ਪੱਤਰਕਾਰ ਨੇ ਜਿਹੜੇ ਅਦਾਰਿਆਂ ਤੋਂ ਤਨਖਾਹ ਲੈਂਦੇ ਆ, ਕੁਝ ਪੱਤਰਕਾਰ ਨੇ ਜਿਹੜੇ ਸਟ੍ਰਿੰਗਰ ਤੌਰ ਤੇ ਕੰਮ ਕਰਦੇ ਆ, ਕੁਝ ਵਿਅਕਤੀ ਉਹ ਹੈ ਕਿ ਰੋਜੀ ਰੋਟੀ ਹਰ ਪਰਿਵਾਰ ਸਿਸਟਮ ਨਾਲ ਜੁੜੀ ਹੁੰਦੀ ਹੈ। ਪਰੰਤੂ ਇਹ ਜਿਹੜੇ ਲੋਕ ਨੇ ਸਿੱਧੇ ਅਸਿੱਧੇ ਢੰਗ ਚੋਣਾਂ ਦੇ ਦੌਰਾਨ ਅਪਣਾਉਂਦੇ ਆ, ਫਿਰ ਇਹ ਬੰਦਿਆਂ ਦੀ ਖੋਜ ਕਰਦੇ ਆ, ਕਿਹੜਾ ਮੀਡੀਆ ਵਾਲਾ ਕਿੱਥੇ ਟਿਕ ਸਕਦਾ, ਉਸ ਨੂੰ ਟਿਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰੰਤੂ ਮਸਲਾ ਇਸ ਗੱਲ ਦਾ ਆ ਗਿਆ ਕਿ ਜਦੋਂ ਉਹਨਾਂ ਦੀਆਂ ਆਪ ਦੀਆਂ ਜ਼ਮੀਰਾਂ ਨਾ ਰਹੀਆਂ ਹੋਣ, ਉਹਨਾਂ ਜ਼ਮੀਰਾਂ ਦੀ ਖੋਜ ਕਰਦੇ ਆ, ਉਹਨਾਂ ਜ਼ਮੀਰਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਦੇ ਆ ਕਿ ਕਿਤੇ ਨਾ ਕਿਤੇ ਆਪਣੀ ਮੂਵਮੈਂਟ ਨੂੰ ਹਵਾ ਦਿੱਤੀ ਜਾ ਸਕੇ। ਪਰੰਤੂ ਹੁਣ ਪਟਿਆਲੇ ਦੇ ਵਿੱਚ ਜਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਤਾਂ ਇੱਕ ਹਰ ਪਾਸੇ ਤੋਂ ਜਿੱਦਾਂ ਸਿਆਸੀ ਪਾਰਟੀਆਂ ਨੇ ਆਪਣੇ ਉਮੀਦਵਾਰ ਉਤਾਰੇ ਆ, ਉਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਮਾਹੌਲ ਹੈ ਉਹ ਬੜਾ ਇੱਕ ਸਖਤ ਟੱਕਰ ਵਾਲਾ ਦਿਖਾਈ ਦੇ ਰਿਹਾ। ਇਸ 'ਚ ਕਿਤੇ ਨਹੀਂ ਕਿਹਾ ਜਾ ਸਕਦਾ ਕਿਸੇ ਦੀ ਜਿੱਤ ਹੋਏਗੀ, ਕਿਸੇ ਦੀ ਹਾਰ ਹੋਏਗੀ। ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਹੁਣ ਜਿਵੇਂ ਡਾਕਟਰ ਗਾਂਧੀ ਨੂੰ ਹਾਈਜੈਕ ਕਰ ਲਿਆ ਕਾਂਗਰਸ ਨੇ, ਤਾਂ ਇੱਕ ਮੂਵਮੈਂਟ ਦਿਖਾਈ ਦੇ ਰਹੀ ਹੈ ਕਿ ਡਾਕਟਰ ਗਾਂਧੀ ਜਿੱਤ ਰਹੇ ਆ, ਪਰਨੀਤ ਕੌਰ ਜਿੱਤ ਰਹੇ ਆ, ਅਕਾਲੀ ਦਲ ਦੀ ਵੀ ਵੱਡੀ ਪਕੜ ਹੈ ਉਹ ਵੀ। ਪਰ ਕਿਤੇ ਨਾ ਕਿਤੇ ਬੰਦਿਆਂ ਨੂੰ ਟਿਕਾ ਕੇ ਅਜਿਹਾ ਪ੍ਰਚਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਅਜਿਹੇ ਬੰਦੇ ਜਿਹੜੇ ਆ ਹੁਣ ਖਰੀਦਣੇ ਸ਼ੁਰੂ ਕਰ ਦਿੱਤੇ ਗਏ ਜਦੋਂ 4-5 ਦਿਨ ਰਹਿ ਗਏ।
ਮਤਲਬ ਮੈਨੂੰ ਇਹ ਲੱਗਦਾ ਜੇ ਸੋਸ਼ਲ ਮੀਡੀਆ ਨਾ ਹੁੰਦਾ ਤੇ ਇਹ ਉਮੀਦਵਾਰਾਂ ਨੇ ਆਪਣੀ ਜਿਹੜੇ ਅਖਬਾਰਾਂ ਦੇ ਜਾਂ ਪੱਤਰਕਾਰ ਲਾ ਲਓ ਜਾਂ ਜਿਹੜੇ ਲੋਕਲ ਅਖਬਾਰ ਲਾ ਲਓ, ਕੁਐਸਚਨ ਇਹ ਹੈ ਕਿ ਇਹ ਹੁਣ ਮੀਡੀਆ ਨੂੰ ਵੀ ਖਰੀਦ ਰਹੇ ਆ, ਮੀਡੀਆ ਦੇ ਵੀ ਆਪਦੀ ਗਰੁੱਪ ਬਣ ਰਹੇ ਆ। ਇਹ ਤਾਂ ਆਪਾਂ ਫੀਲਡ 'ਚ ਰਹਿੰਦੇ ਹਾਂ, ਆਪਾਂ ਲੋਕ ਦੇਖਦੇ ਹੀ ਆ, ਪਰ ਜਿਹੜੇ ਫੀਲਡ 'ਚ ਕੰਮ ਕਰਦੇ ਪੱਤਰਕਾਰ ਆ ਉਹ ਹੋਰ ਆ, ਆਫਿਸ 'ਚ ਫੀਲਡ 'ਚ ਕੰਮ ਕਰਦੇ ਆ ਉਹ ਹੋਰ ਆ। ਜਿਹੜੇ ਇੱਕ ਠੇਕੇ ਲੈਣ ਵਾਲਾ ਜਿਹੜਾ ਚੱਲ ਰਿਹਾ ਨਾ ਅੱਜ ਕੱਲ੍ਹ, ਦੇਖੋ ਤੁਸੀਂ ਵੀ ਮਾਰਕੀਟ 'ਚੋਂ, ਅਸੀਂ ਵੀ ਫੀਲਡ 'ਚ ਫਿਰਦੇ ਆ, ਹਰ ਇੱਕ ਕਹਿੰਦਾ ਵੀ ਪੰਜ ਪੰਜ ਬੰਦੇ ਬਣ ਕੇ ਠੇਕੇ ਦੇ ਦਿੰਦੇ ਆ। ਉਹ ਕਹਿੰਦੇ ਜੀ ਇਹਨਾਂ ਦੇ ਵੱਡੇ ਚੈਨਲ ਆ, ਇਹਨਾਂ ਨੂੰ ਦਿਓ, ਜਿਹੜੇ ਛੋਟੇ ਚੈਨਲ ਉਹਨਾਂ ਨੂੰ ਰਹਿਣ ਦਿਓ। ਪਰ ਸਾਡੀ ਜਿਹੜੀ ਆਵਾਜ਼ ਆ ਜਨਤਾ ਹੈਗੀ ਆ। ਸੋਸ਼ਲ ਮੀਡੀਆ ਤੁਹਾਨੂੰ ਸਾਰਾ ਕੁਝ ਦੇਖਦਾ ਅਸੀਂ ਕੀ ਲਾਉਂਦੇ ਆ। ਅਸੀਂ ਮੋਦੀ ਨਹੀਂ ਦੇਖਦੇ, ਅਸੀਂ ਕਾਂਗਰਸ ਨਹੀਂ ਦੇਖਦੇ, ਅਸੀਂ ਕਿਸੇ ਪਾਰਟੀ ਨਹੀਂ ਦੇਖਦੇ, ਅਸੀਂ ਜਿੱਥੇ ਲੋਕਾਂ ਦੀ ਆਵਾਜ਼। ਦੇਖੋ ਜੇ ਦਿਹਾੜੀਦਾਰ, ਅਸੀਂ ਪਿਛਲੇ ਦਿਨੀ ਮੈਂ ਇੱਕ ਖਬਰ ਕਵਰ ਕੀਤੀ ਸੀ ਦਿਹਾੜੀਦਾਰਾਂ ਵਾਲੀ ਵੀ ਉਹ 400 ਰੁਪਏ ਦੇ ਵਿੱਚ ਲੈ ਕੇ ਗਏ, ਉਸ ਦੇ ਵਿੱਚ ਵੀ ਬੜੀ ਆਵਾਜ਼ ਆਈ ਕਿ ਜਿਨ੍ਹਾਂ ਨੇ ਤਾਂ ਖਬਰ ਲਾ ਦਿੱਤੀ ਜੀ ਇਹ ਪੈਸਾ ਲੈਣਾ ਚਾਹੁੰਦੇ ਆ। ਇਹ ਚੀਜ਼ ਤੁਹਾਨੂੰ ਲੱਗਦੀ ਹੈ ਨਾ ਵੀ ਕਿਸੇ ਕੰਮ ਕਰਨ ਵਾਲੇ ਪੱਤਰਕਾਰਾਂ ਨੂੰ ਵੀ ਬਦਨਾਮੀ ਦਾ ਕਾਰਨ?
ਬਿਲਕੁਲ ਤੁਹਾਡੀ ਗੱਲ ਇਹ ਹੈ ਕਿ ਸਮੇਂ ਦੇ ਨਾਲ ਪੱਤਰਕਾਰੀ ਦੇ ਵਿੱਚ ਵੱਡਾ ਨਿਘਾਰ ਆਇਆ ਤੇ ਇਹਦਾ ਗ੍ਰਾਫ ਇੰਨਾ ਕੁ ਡਿੱਗ ਚੁੱਕਾ, ਜਿਹੜੇ ਤਾਂ ਵੱਡੇ ਚੈਨਲ ਹੈ ਉਹ ਦਿੰਦੇ ਅਸਾਈਨਮੈਂਟ, ਬਿਨਾਂ ਅਸਾਈਨਮੈਂਟ ਤੋਂ ਤੁਸੀਂ ਕੋਈ ਖਬਰ ਨਹੀਂ ਕਰ ਸਕਦੇ। ਤੇ ਜਿਹੜੇ ਵੱਡੇ ਅਖਬਾਰ ਨੇ ਉਹਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਤੁਸੀਂ ਵੀ ਅਖਬਾਰ 'ਚ ਕੰਮ ਕੀਤਾ ਕਿਸੇ ਸਮੇਂ, ਜਦੋਂ ਉਸ ਅਖਬਾਰ ਦੇ ਵਿੱਚ ਖਬਰ ਲੱਗਦੀ ਉਹਦੇ ਥੱਲੇ ਲਿਖਿਆ ਹੁੰਦਾ ਸੀ ADVT।
ਕਿ ਇੱਕ ਇਸ਼ਾਰਾ ਹੋ ਜਾਂਦਾ ਸੀ ਕਿ ਐਡ ਹੈ, ਪਰ ਉਹਨਾਂ ਦਾ ਸਰੂਪ ਬਦਲ ਗਿਆ। ਪਾਰਟੀਆਂ ਨੇ ਐਡ ਦੇਣੀ ਬੰਦ ਕਰਤੀ, ਉਹਨਾਂ ਦਾ ਸਰੂਪ ਲੈ ਲਿਆ ਹੁਣ ਖਬਰਾਂ ਨੇ। ਖਬਰਾਂ ਲੱਗਣ ਲੱਗ ਗਈਆਂ, ਉਹ ਵੀ ਹੁਣ ਐਡੀ ਵੱਡੀ ਲਿਖਣ ਦੀ ਲੋੜ ਨਹੀਂ ਰਹੀ। ਹੁਣ ਜਿਹੜੀਆਂ ਵੱਡੀਆਂ ਵੱਡੀਆਂ ਖਬਰਾਂ ਲੱਗ ਰਹੀਆਂ, ਉਹ ਵੀ ਵਿਕ ਚੁੱਕੀਆਂ। ਖਬਰਾਂ ਵਿਕੀਆਂ, ਵਪਾਰ ਦੇ ਨਾਲ ਅਦਾਰੇ ਵਿਕੇ, ਮਤਲਬ ਇੱਕ ਸਿਸਟਮ ਦਾ ਨਿਘਾਰ ਆ ਗਿਆ ਬੜਾ ਵੱਡਾ। ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਗੱਲਾਂ ਕਰਕੇ ਛੋਟੇ ਬੰਦਿਆਂ ਦੀ ਰੋਜੀ ਰੋਟੀ ਧੰਦਾ ਖਰਾਬ ਹੁੰਦਾ ਜਾ ਰਿਹਾ, ਉਹਨਾਂ ਦਾ ਆਪਣਾ ਅਕਸ ਖਰਾਬ ਹੋ ਰਿਹਾ, ਪਰੰਤੂ ਜਿਹੜੀ ਗੱਲ ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਵੱਡੇ ਚੈਨਲ ਹਮੇਸ਼ਾ ਅਸਾਈਨਮੈਂਟ ਤੋਂ ਬਿਨਾਂ ਖਬਰ ਨਹੀਂ ਕਰਦੇ, ਪਰੰਤੂ ਕੁਝ ਸਾਡੇ ਇਸ ਸਿਸਟਮ ਦੇ ਵਿੱਚ ਇਹੋ ਜਿਹੀਆਂ ਭੇਡਾਂ ਕਾਲੀਆਂ ਆ ਗਈਆਂ ਜਿਨ੍ਹਾਂ ਨੇ ਠੇਕੇਦਾਰੀ ਸਿਸਟਮ ਸ਼ੁਰੂ ਕਰ ਦਿੱਤਾ, ਲੋਕਾਂ ਦਾ ਹੱਕ ਮਾਰਨਾ ਸ਼ੁਰੂ ਕਰ ਦਿੱਤਾ। ਉਹ ਅਦਾਰਿਆਂ ਤੋਂ ਤਾਂ ਤਨਖਾਹ ਖਾ ਹੀ ਰਹੇ ਆ, ਪਰੰਤੂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਹੋਰ ਪੱਖ ਤੋਂ ਜਿਹੜੀ ਜੇਬ ਗਰਮ ਕਰਨ ਦਾ ਰੁਝਾਨ ਹੈ, ਉਸ ਪਾਸੇ ਚੱਲੇ ਹੋਏ ਆ। ਹੁਣ ਤੁਹਾਨੂੰ ਮੈਂ ਖਾਸ ਤੌਰ ਤੇ ਜ਼ਿਕਰ ਕਰ ਦਿੰਦਾ, ਅੱਜ ਇੱਕ 2 ਦਿਨ ਤੋਂ ਇੱਕ ਬੜੀ ਵੱਡੀ ਐਂਟੀ ਇਨਕੰਬੈਂਸੀ ਜਿਹੜੀ ਹੈ ਉਮੀਦਵਾਰਾਂ ਦੇ ਪ੍ਰਤੀ ਦੇਖਣ ਨੂੰ ਮਿਲ ਰਹੀ ਹੈ। ਕੁਝ ਲੋਕ ਤਾਂ ਸਿਰਫ ਪਾਰਟੀਆਂ ਤੱਕ ਸੀਮਿਤ ਰਹਿ ਜਾਂਦੇ, ਤੁਹਾਡੇ ਮੇਰੇ ਵਰਗੇ ਹੋਟਲਾਂ ਦੇ ਵਿੱਚ, ਕਿ ਉਹਨਾਂ ਨੂੰ ਬੁਲਾਇਆ ਜਾਂਦਾ ਇਲੈਕਸ਼ਨ ਤੋਂ 2 ਦਿਨ ਪਹਿਲਾਂ, ਰੋਟੀ ਪਾਣੀ ਖਵਾ ਕੇ ਉਹਨਾਂ ਨੂੰ ਉੱਥੇ ਟਿਕਾ ਲਿਆ ਜਾਂਦਾ, ਕਿਉਂਕਿ ਉਹਨਾਂ ਦੀ ਮਾਰ ਹੀ ਉਨੀ ਕੁ ਹੁੰਦੀ ਹੈ। ਉਹ ਕਹਿੰਦੇ ਕਿ ਇਹ ਤਾਂ ਇੱਥੇ ਤੱਕ ਟਿਕਣ ਜੋਗੇ ਆ, ਪਰੰਤੂ ਜਿਹੜਾ ਅਸਲੀ ਮਲਾਈ ਹੁੰਦੀ ਹੈ ਉਹ ਕਿਸੇ ਹੋਰ ਪਾਸੇ ਜਾ ਚੁੱਕੀ ਹੁੰਦੀ ਹੈ। ਪਰੰਤੂ ਹੁਣ ਕੁਝ ਸਟੇਟਾਂ ਤੋਂ ਵੱਡੀਆਂ ਪਾਰਟੀਆਂ ਦੇ ਲੋਕ ਜਿਹੜੇ ਪਟਿਆਲੇ 'ਚ ਆਏ ਹੋਏ ਆ, ਉਹ ਹੋਟਲਾਂ 'ਚ ਬੈਠ ਕੇ, ਹੋਰ ਕਲੱਬਾਂ 'ਚ ਬੈਠ ਕੇ ਅਜਿਹੀ ਮੈਨੇਜਮੈਂਟ ਕਰ ਰਹੇ ਆ, ਜਿਹੜੇ ਇਹ ਗੱਲ ਕਹਿ ਰਹੇ ਆ ਕਿ ਤੂੰ 3000 ਰੁਪਏ ਲੈ ਲੈ, ਤੂੰ 3000 ਰੁਪਏ ਲੈ ਕੇ। ਹੁਣ ਮੈਂ ਇਹ ਗੱਲ ਤੁਹਾਨੂੰ ਬਿਲਕੁਲ ਸ਼ਰੇਆਮ ਕਹਿ ਰਿਹਾ ਕਿ ਡਾਕਟਰ ਗਾਂਧੀ ਦੀ ਮੂਵਮੈਂਟ ਬਣਾਉਣ ਲਈ ਪਟਿਆਲਾ ਦੇ ਵਿੱਚ ਮੈਨੇਜਮੈਂਟ ਕਰਨ ਲਈ ਕੁਝ ਬੰਦੇ ਬਾਹਰੋਂ ਆਏ ਹੋਏ ਆ। ਉਹ ਹੁਣ ਬੰਦਿਆਂ ਦੀ ਫਰੋਖਤ ਕਿੱਦਾਂ ਕਰ ਰਹੇ ਆ? ਉਹਨਾਂ ਨੇ ਕੁਝ ਪਟਿਆਲੇ ਦੇ ਕਾਂਗਰਸੀ ਟਿਕਾਏ, ਉਹਦੇ ਵਿੱਚ ਕੁਝ ਅਜਿਹੇ ਚੋਣ ਕੀਤੀ ਗਈ। ਜਦੋਂ ਮੈਨੂੰ ਇਹੀ ਗੱਲ ਦਾ ਪਤਾ ਲੱਗਿਆ, ਮੈਂ ਵੀ ਉੱਥੇ ਪਹੁੰਚਿਆ, ਪਰ ਜਦੋਂ ਉੱਥੇ ਦੇਖਿਆ ਜਾ ਕੇ ਕਿ ਇਹਨਾਂ ਦੀ ਬੋਲੀ 3-3 ਹਜ਼ਾਰ ਰੁਪਏ ਪੈ ਗਈ।
ਮਤਲਬ ਇਹਨਾਂ ਨੇ ਕਿੱਡੀ ਕੁ ਵੱਡੀ ਉਹ ਗੱਲ ਹੈ, ਇੱਕ ਸ਼ਰਮ ਵਾਲੀ ਗੱਲ ਹੈ ਵੀ ਇਹ ਪੱਤਰਕਾਰ ਨੂੰ ਇੱਕ 3-3 ਹਜ਼ਾਰ ਰੁਪਏ ਦੇ ਵਿੱਚੋਂ ਕਰ ਰਹੇ।
ਹਾਂਜੀ, 3-3 ਹਜ਼ਾਰ ਰੁਪਇਆ ਮਿਲੇਗਾ, 3 ਦਿਨ ਮਿਲੇਗਾ। ਤੁਸੀਂ ਡਾਕਟਰ ਗਾਂਧੀ ਦੀ ਮੂਵਮੈਂਟ ਚਲਾਣੀ ਹੈ, ਤੁਸੀਂ ਜੇਤੂ ਦਿਖਾਣਾ ਹੈ, ਰਾਹੁਲ ਗਾਂਧੀ ਉੱਪਰ ਅਲਾਈਅੰਸ ਦੇ ਵਿੱਚ ਆਉਂਦਾ ਦਿਖਾਣਾ ਹੈ, ਪੂਰੀ ਅਪਡੇਸ਼ਨ ਦਿਖਾਣੀ ਹੈ। ਤੁਸੀਂ ਯਾਰ ਬੰਦੇ ਦੀ ਉਹਦੀ ਜਿਹੜੀ ਮਿਹਨਤ ਦਾ ਮੁੱਲ ਹੈ, ਤੁਸੀਂ 3000 ਪਾ ਰਹੇ ਹੋ। ਉਹਦੀ ਲੋੜ ਹੈ, ਉਹਦਾ ਘਰ-ਬਾਰ ਪਰਿਵਾਰ ਚੱਲਦਾ ਸੀ, ਰੋਜੀ ਰੋਟੀ ਚੱਲਦੀ ਹੈ। ਪਰੰਤੂ ਇਸ ਧੰਦੇ ਦੇ ਪਿੱਛੇ ਇੱਕ ਵੱਡਾ ਧੰਦਾ ਇਹ ਹੈ, ਮੈਂ ਬਹੁਤ ਸਾਰੀਆਂ ਇਲੈਕਸ਼ਨਾਂ ਦੇਖੀਆਂ, ਸਿਆਸੀ ਬੰਦੇ ਬਾਹਰੋਂ ਆਏ ਬੰਦਿਆਂ ਦੇ ਨਾਲ ਗੇਮ ਚੇਂਜਰ ਬਣਦੇ ਆ। ਗੇਮ ਚੇਂਜਰ ਬਣ ਕੇ ਉਹ ਕੀ ਕਰਦੇ ਆ ਕਿ ਇੱਕ ਬਜਟ, ਇੱਕ ਲਿਸਟ ਬਣਾ ਲੈਂਦੇ ਆ, ਉਹਦੇ ਵਿੱਚ ਮੋਟਾ ਪੈਸਾ ਉਹਨਾਂ ਨੂੰ ਮਿਲਦਾ, ਪੈਕੇਜ ਮਿਲਦਾ। ਮੰਨ ਲਓ ਕਿ ਹੁਣ ਡਾਕਟਰ ਗਾਂਧੀ ਨੇ ਕੋਈ ਵੱਡਾ ਪੈਕੇਜ ਰੱਖ ਦਿੱਤਾ ਹੋਏਗਾ ਕਿ ਯਾਰ ਤੁਸੀਂ ਜਿਹਨੂੰ ਮੀਟਿੰਗ ਦੇਣਾ ਬਲਾਜ ਕਰ ਦਿਓ, ਪਰੰਤੂ ਉਹਦੇ ਅੱਗੇ ਕਾਂਗਰਸੀ ਲੱਗੇ, ਅਗਲੇ ਕਹਿੰਦੇ ਅਸੀਂ ਪੱਤਰਕਾਰਾਂ ਦੇ ਸਹਾਰੇ ਆਪਣਾ ਕੱਢ ਲਾਂਗੇ। ਜੋ ਤਿੰਨ ਤਿੰਨ ਉਹਨਾਂ ਨੂੰ ਦੇ ਰਹੇ, 10-10 ਆਪ ਖਾ ਰਹੇ ਆ, ਖਬਰੇ 50-50 ਖਾ ਰਹੇ ਹੁਣ। ਖਬਰੇ ਜਿਹੜੀ ਲਿਸਟ ਉਹਨਾਂ ਨੇ ਬਣਾਈ ਹੋਵੇ, ਉਹਦੇ ਸਾਲੇ 10-10 ਲੱਖ ਦੀ, 20-20 ਲੱਖ ਦੀ ਤੁਹਾਡੀ ਬੋਲੀ ਲੱਗੀ ਹੋਵੇ, ਤੁਸੀਂ 3000 ਲੈ ਕੇ ਚਲੇ ਗਏ।
ਬਿਲਕੁਲ ਬਿਲਕੁਲ, ਤੁਹਾਡੀ ਗੱਲ ਠੀਕ ਹੈ, ਪਰ ਵੋਟਾਂ ਨੂੰ ਰਹਿ ਗਏ ਦਿਨ ਥੋੜੇ। ਇਹ ਜਿਹੜੇ ਦਿਨ ਹੈ, ਹੁਣ ਪਟਿਆਲਾ ਦੀ ਰਾਜਨੀਤੀ, ਪਟਿਆਲਾ ਸ਼ਹਿਰ ਦੇ ਵਿੱਚ ਮਤਲਬ ਰਾਹੁਲ ਗਾਂਧੀ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ, ਸੈਂਟਰ ਦੇ ਵੀ ਬੀਜੇਪੀ ਦੇ ਵੀ ਆਣਗੇ। ਤੁਹਾਨੂੰ ਲੱਗਦਾ ਵੀ ਇਹ 2-4 ਦਿਨਾਂ ਦੇ ਵਿੱਚ ਲੋਕਾਂ, ਪਰ ਜਿਹੜੇ ਲੋਕ ਹੈ ਵੋਟਰ ਸਿਆਣੇ ਹੋ ਗਏ ਹੁਣ, ਪਰ ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਚੀਜ਼ ਹੈ ਇਹ ਥੋੜੇ ਦਿਨ ਕਹਿੰਦੇ ਇੱਕ ਲੋਕਾਂ ਦੇ ਵਿੱਚ ਨਹੀਂ ਜ਼ਿਆਦਾ ਚੱਲਦੀ ਇਹ ਚੀਜ਼ ਜਿਹੜੀ ਝੂਠ ਪ੍ਰਚਾਰ ਹੈਗਾ? ਲੋਕ ਸਾਰੇ ਸਿਆਣੇ ਆ, ਸੋਸ਼ਲ ਮੀਡੀਆ ਵਾਲੇ ਸਾਡੇ ਭਰਾ ਤਾਂ ਖਾਸ ਕਰਕੇ ਸਿਆਣੇ ਆ ਇਹ।
ਜੋਸ਼ੀ ਜੀ, ਮੈਂ ਤਾਂ ਇੱਕ ਗੱਲ ਕਹਾਂਗਾ, ਵਿਕਣ ਵਾਲਾ ਲੱਖ ਤੇ ਵੀ ਵਿਕ ਜਾਂਦਾ ਹੈ, ਨਾ ਵਿਕਣ ਵਾਲਾ ਕੱਖ ਤੇ ਵੀ ਨਹੀਂ ਆਉਂਦਾ। ਪਰ ਆਪਣੀਆਂ ਜ਼ਮੀਰਾਂ ਨੂੰ ਜਾਗਦੇ ਰੱਖੋ। ਇਹ ਲੋਕ ਤਾਂ ਤੁਹਾਨੂੰ ਖਰੀਦਣ ਲਈ ਹਮੇਸ਼ਾ ਆਉਂਦੇ ਆ। ਇਹ ਤੁਸੀਂ ਆਪਣਾ ਪੈਮਾਨਾ ਤੈਅ ਕਰਨਾ ਕਿ ਵਿਕਣਾ ਹੈ ਜਾਂ ਨਹੀਂ ਵਿਕਣਾ। ਵਿਕਦੇ ਤਾਂ ਇੱਥੇ ਬਾਜ਼ਾਰ 'ਚ ਹਰ ਚੀਜ਼ ਹੈ, ਹਰ ਚੀਜ਼ ਵਿਕਦੀ ਰਹੇਗੀ, ਪਰ ਕਹਿਣ ਦਾ ਭਾਵ ਕਿ ਇੰਨਾ ਕੁ ਜ਼ਮੀਰ ਰੱਖੋਗੇ, ਇਸ ਢੰਗ ਨਾਲ ਵਿਕੋ ਕਿ ਤੁਹਾਡਾ ਭਾਅ ਸੋਨੇ ਦੇ ਰੇਟ ਵਿਕੇ, ਤੁਹਾਡੇ ਵਿਕੇ ਦਾ ਪਤਾ ਲੱਗੇ ਕਿ ਤੁਸੀਂ ਵਿਕੇ ਹੋ। ਇਹ 3-3 ਹਜ਼ਾਰ ਤੇ 2-2 ਹਜ਼ਾਰ ਤੇ ਬੋਲੀਆਂ ਪਾਉਣ ਵਾਲੇ, 10-10 ਹਜ਼ਾਰ ਤੇ ਬੋਲੀਆਂ ਪਾਉਣ ਵਾਲੇ, ਉਹ ਇੱਦਾਂ ਸਾਡੀ ਖਰੀਦੋ ਫਰੋਖਤ ਨਹੀਂ ਕਰ ਸਕਦੇ। ਪਰੰਤੂ ਜੇ ਇਸ ਤਰ੍ਹਾਂ ਦੀਆਂ ਮੈਨੇਜਮੈਂਟਾਂ ਹੋ ਰਹੀਆਂ ਨੇ ਪਾਰਟੀਆਂ ਦੇ ਵਿੱਚ, ਉਹ ਵੀ ਪਾਰਟੀਆਂ ਲਈ ਘਾਤਕ ਨੇ। ਅਜਿਹੀ ਖਰੀਦੋ ਫਰੋਖਤ ਕਰਕੇ ਨਤੀਜੇ ਨਹੀਂ ਬਦਲੇ ਜਾ ਸਕਦੇ। ਜਿੱਤ ਹੈ, ਜਿੱਤ ਹੈ ਜਾਂ ਹਾਰ ਹੈ, ਇਹ ਤੁਹਾਡੇ ਮੁਕੱਦਰਾਂ ਤੇ ਹੈ, ਇਹ ਮੁਕੱਦਰਾਂ ਤੇ ਹੈ।
ਇਹਦਾ 4 ਤਰੀਕ।
ਪਰ ਮੈਂ ਇੰਨੀ ਗੱਲ ਕਹਾਂਗੇ ਕਿ ਪੱਤਰਕਾਰੀ ਨੂੰ ਇਸ ਢੰਗ ਨਾਲ ਸੱਟ ਨਾ ਮਾਰੋ, ਇਹ ਜਿਹੀ ਠੇਕੇਦਾਰੀ ਨਾ ਕਰੋ ਕਿ ਤੁਹਾਨੂੰ ਵੇਖ ਕੇ ਅਗਲਾ ਕਹਿ ਰਿਹਾ ਕਿ ਉਹ ਪੱਤਰਕਾਰ ਆ ਰਹੇ ਨੇ, ਬੁਲਾਉਣਾ ਨਹੀਂ ਤੇ ਕੋਲੋਂ ਲੰਘ ਜਾਓ।
ਸੋ ਬਿਲਕੁਲ ਇਹ ਸੀ ਬੇਦੀ ਸਾਹਿਬ। ਗੱਲ ਇਹ ਹੈ, ਅਸੀਂ ਸਾਡੀ ਡਿਬੇਟ ਕਰਨ ਦਾ ਮਤਲਬ ਇਹ ਸੀ ਕਿ ਇਹ ਤਾਂ ਤੁਹਾਨੂੰ 4 ਜੂਨ ਦਾ ਰਿਜ਼ਲਟ ਹੀ ਦੱਸ ਦੇਗਾ ਕਿ ਕਿਹੜੇ, ਕਿਉਂਕਿ ਉਹ ਠੇਕੇਦਾਰ ਵੀ ਉਹ ਵੀ ਉਸੇ ਟਾਈਮ ਸ਼ਹਿਰ ਦੇ ਵਿੱਚ ਰਹਿਣੇ ਨੇ ਜਦੋਂ ਰਿਜ਼ਲਟ ਆਏਗਾ ਤੇ ਜਦੋਂ ਲੋਕਾਂ ਨੇ ਵੋਟਾਂ ਪਾਣੀਆਂ। ਪਰ ਮੇਰੀ ਤੁਹਾਨੂੰ ਇੱਕੋ ਹੀ ਅਪੀਲ ਹੈ, ਆਪਣੀ ਵੋਟ ਦਾ ਇਸਤੇਮਾਲ ਕਰੋ। 5 ਸਾਲ ਬਾਅਦ ਤੁਹਾਡੀ ਵੋਟ ਪੈਂਦੀ ਹੈ, ਪਰ ਇਹ ਜਿਹੜੀ ਵੋਟ ਹੈ ਤੁਸੀਂ ਆਪਣੇ ਜ਼ਮੀਰ ਨਾ ਵੇਚੋ। ਤੁਸੀਂ ਉਸ ਵਿਅਕਤੀ ਨੂੰ ਵੋਟ ਪਾਓ ਜਿਹੜਾ ਤੁਹਾਡੇ ਦਿਲ ਨੂੰ ਲੱਗੇ, ਤੁਹਾਡੇ ਸ਼ਹਿਰ ਦਾ, ਤੁਹਾਡੇ ਇਲਾਕੇ ਦਾ ਜਾਂ ਤੁਹਾਡੇ ਦੁੱਖ ਸੁੱਖ ਦਾ ਜਿਹੜਾ ਸਾਥੀ ਹੈ, ਉਸ ਨੂੰ ਵੋਟ ਪਾਓ। ਇਹ ਮਰਜ਼ੀ ਤੁਹਾਡੀ ਹੈ, ਪਰ ਕਹਿੰਦੇ ਨੇ ਆਪਣੀ ਜ਼ਮੀਰ ਗੇਰ ਕੇ ਵੋਟ ਨਾ ਪਾਓ। ਸੋ ਇਹ ਸਾਡੇ ਬੇਦੀ ਸਾਹਿਬ ਤੇ ਮੇਰੇ ਇੱਕ ਨਿੱਜੀ ਵਿਚਾਰ ਸੀ ਜਿਹੜੇ ਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਪੱਤਰਕਾਰੀ ਨੂੰ ਇੱਕ ਧੱਬਾ ਲਗਾ ਰਹੇ ਨੇ। ਸੋ ਸਾਡੇ ਨਿੱਜੀ ਵਿਚਾਰ ਵੀ ਆ ਇਹ, ਕਿਉਂਕਿ ਪੱਤਰਕਾਰ ਅਸੀਂ ਉਹ ਲੋਕ ਆ ਜਿਹੜੇ ਧੁੱਪਾਂ ਦੇ ਵਿੱਚ ਕੋਈ ਟਾਈਮ ਨਹੀਂ ਦੇਖਦੇ। ਸਾਡੇ ਹੋਰ ਭਰਾ ਵੀਰ ਵੀ ਕੰਮ ਕਰ ਰਹੇ ਆ, ਕੋਈ ਮੈਂ ਤੇ ਬੇਦੀ ਨਹੀਂ ਕਰ ਰਿਹਾ, ਸਾਡੇ ਬਹੁਤ ਭਰਾ ਕੰਮ ਕਰ ਰਹੇ ਨੇ, ਸਾਡੇ ਬਹੁਤ ਕੈਮਰਾਮੈਨ ਹੈਗੇ ਆ, ਸਾਡੇ ਬਹੁਤ ਵੀਰ ਪੱਤਰਕਾਰੀ ਕਰਦੇ ਆ, ਆਫਿਸ ਦੇ ਵਿੱਚ ਪੱਤਰਕਾਰੀ ਕਰ ਰਹੇ ਆ। ਪਰ ਇਹ ਜਿਹੜੇ ਕੁਝ ਕੁ ਠੇਕੇਦਾਰ ਹੈਗੇ ਆ ਨਾ, ਇਹ ਚੰਦ ਬੰਦਿਆਂ ਨੇ ਸਾਰੇ ਮੀਡੀਆ ਦੀ ਪੱਤਰਕਾਰੀ ਨੂੰ ਬਦਨਾਮ ਕਰਕੇ ਰੱਖਿਆ ਪਿਆ। ਸੋ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਲੋਕਾਂ ਤੱਕ ਇਹ ਆਵਾਜ਼ ਪਹੁੰਚੇ ਤੇ ਆਪਣੀ ਜੱਗ ਦੀ ਜ਼ਮੀਰ ਦੇ ਨਾਲ ਤੁਸੀਂ ਵੋਟ ਪਾਓ 1 ਤਰੀਕ ਨੂੰ।